ਨਾ ਕਦੇ ਗਲੇ ਨੂੰ, ਮਤਲਬ ਸਲੋ ਰਹਿੰਦਾ ਹੈ ਹਮੇਸ਼ਾ ਆਪਣਾ ਗਲਾ। ਜਿਵੇਂ ਆਪਾਂ ਹਰੇਕ ਰਿਆਜ਼ ਜ਼ਰੂਰੀ ਹੈ, ਜਿਵੇਂ ਆਪਾਂ ਸਾ ਦੀ ਪ੍ਰੈਕਟਿਸ ਕਰਦੇ ਆ, ਉਹਦੀ ਇੱਕ ਅਲੱਗ ਇੰਪੋਰਟੈਂਸ ਆ, ਜਾਂ ਆਪਾਂ ਬੇਸ ਦਾ ਖਰਜ ਦਾ ਰਿਆਜ਼ ਹਜੇ ਤੁਹਾਨੂੰ ਕਰਾਉਣਾ ਹੈ, ਉਹਦੀ ਅਲੱਗ ਇੰਪੋਰਟੈਂਸ ਆ। ਜਿਹੜਾ ਆਪਾਂ ਹੁਣ ਸਰਗਮਾ ਕਰਦੇ ਪਏ ਆ ਜਾਂ ਜਿਸ ਸਪੀਡ ਤੇ ਹੁਣ ਆਪਾਂ ਆਦਤ ਪਾ ਰਹੇ ਹਾਂ, ਸਾ ਰੇ ਮਾ ਧਾ, ਇਹ ਸਾਰੇ ਸੁਰਾਂ ਨੂੰ ਆਪਾਂ ਸਮਝ ਰਹੇ ਹਾਂ। ਉਸ ਤੋਂ ਬਾਅਦ ਜਦੋਂ ਆਪਾਂ ਸਮਝ ਲਿਆ, ਫਿਰ ਇਹਨਾਂ ਨੂੰ ਤੇਜ਼ ਵੀ ਕਰਨਾ। ਜਿਵੇਂ ਹੁਣ ਮਾ ਮਾ ਗਾ ਮਾ ਗਾ ਰੇ ਸਾ ਰੇ ਨੀ ਸਾ ਪਾ ਨੀ ਸਾ ਗਾ ਮਾ ਪਾ ਗਾ ਮਾ ਧਾ ਪਾ ਗਾ ਮਾ ਰੇ ਸਾ ਨੀ ਰੇ ਸਾ, ਹਨਾ? ਲਾਈਕ
ਹਾਂਜੀ, ਸੌਖਾ ਸੁਣਿਆ ਪੈਂਦਾ ਗਾ।
ਹਾਂ, ਵੀ ਆਪਾਂ ਸਮਝ ਲੱਗ, ਆਪਾਂ ਨੂੰ ਪਤਾ ਲੱਗਦਾ ਵੀ ਇੱਥੇ ਆ ਮਾ ਪਿਆ, ਇੱਥੇ ਸਾ ਮਾ ਦਾ ਮਾ ਰੇ ਸਾ। ਫਿਰ ਆਪਾਂ ਨੂੰ ਪਤਾ ਲੱਗਣ ਲੱਗ ਪੈਂਦਾ ਵੀ ਸੁਰ ਪਿਆ ਕਿੱਥੇ। ਸਿਰਫ ਆਪਾਂ ਨੂੰ ਇੱਕ ਉਹਦਾ ਮੇਨ ਘਰ ਜਿਹੜਾ ਉਹ ਪਤਾ ਲੱਗ ਜੇ, ਯਾਨੀ ਕਿ ਸਾ, ਵੀ ਸਾ ਅਸੀਂ ਕਿੱਥੇ ਰੱਖਣਾ ਹੈ। ਸਿਰਫ ਸਾ ਮਿਲ ਜੇ, that's it. ਹਾਂ ਹਾਂ, ਹੌਲੀ ਹੌਲੀ ਇਹ ਤਾਂ ਰਿਆਜ਼ ਕਰਦੇ ਕਰਦੇ ਜਿਵੇਂ ਜਿਵੇਂ ਤੁਸੀਂ ਪ੍ਰੈਕਟਿਸ ਕਰੋਗੇ।
ਮਤਲਬ ਮੇਨ ਸੁਰ ਦੀ ਪਛਾਣ ਇਹੀ ਆ ਨਾ ਵੀ ਸਾਹ ਪਿਆ।